ਦਾਦੀ, ਬਾਹਰ ਕੋਈ ਮੰਗਣ ਵਾਲਾ ਆਂਦਾ, ਉਹਨੂੰ ਵੀ ਕੁਝ ਦਿੰਦੇ ਹੀ। ਤੁਸੀਂ ਆਹ ਸਮਝ ਲਓ, ਤੁਹਾਡਾ ਕੋਈ ਪੋਤਾ ਨਹੀਂ ਆਇਆ, ਮੰਗਣ ਵਾਲਾ ਆਇਆ।
ਹਾਂਜੀ ਹਾਂਜੀ ਭਾਅ ਜੀ, ਮੈਂ ਤੁਹਾਨੂੰ ਲੋਕੇਸ਼ਨ ਭੇਜੀ ਹੋਈ ਹੈ, ਤੁਸੀਂ ਆ ਜਾਓ। ਓ ਹੋ ਵੀਰੇ, ਤੁਹਾਡੀ ਗੱਡੀ ਆਰਾਮ ਨਾਲ ਮੁੜ ਜਾਏਗੀ, ਗਲੀ ਸਾਡੀ ਇੱਕਦਮ ਖੁੱਲ੍ਹੀ ਡੁੱਲੀ ਹੈ, ਤੁਸੀਂ ਟੈਨਸ਼ਨ।
ਹੈਲੋ ਵੀਰੇ, ਹਾਂ, ਜਿਹੜੀ ਰਾਈਡ ਬੁੱਕ ਕੀਤੀ ਨਾ, ਅਸੀਂ ਕੋਈ ਨਹੀਂ ਕੀਤੀ ਹੈਗੀ ਅਤੇ ਤੈਨੂੰ ਆਉਣ ਦੀ ਲੋੜ ਨਹੀਂ ਹੈਗੀ। ਜੇ ਤੂੰ ਇੱਥੇ ਆਇਆ, ਤੇਰੀ ਗੱਡੀ ਦਾ ਟਾਇਰ ਮੈਂ ਪੈਂਚਰ ਕਰੂੰਗੀ। ਮੀਤ, ਆਹ ਕੀ ਗੱਲ ਆ? ਬਾਹਰ ਤੂੰ ਟੈਚੀ ਪੈਕ ਕੀਤਾ ਹੋਇਆ, ਹੁਣ ਤੂੰ ਇੱਥੇ ਬੈਗ ਪੈਕ ਕਰੀ ਜਾਂਦੀ ਆ।
ਆਂਟੀ ਜੀ, ਜਦੋਂ ਦੀ ਮੈਂ ਆਈ ਹਾਂ ਨਾ, ਤੁਹਾਡੇ ਘਰ ਦਾ ਮਾਹੌਲ ਬਹੁਤ ਖਰਾਬ ਹੈ ਅਤੇ ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਤੁਹਾਡੇ ਘਰ ਦਾ ਮਾਹੌਲ ਹੋਰ ਖਰਾਬ ਹੋਵੇ, ਅਤੇ ਇਸ ਲਈ ਮੈਂ ਨਾ PG ਦੇਖਿਆ ਹੋਇਆ, ਮੈਂ ਉੱਧਰ ਹੀ ਜਾ ਰਹੀ ਹਾਂ।
ਇੱਥੇ ਟਿਕ ਕੇ ਬਹਿ ਜਾ, ਕਿਤੇ ਕੋਈ ਜਾਣ ਦੀ ਲੋੜ ਨਹੀਂ ਹੈਗੀ ਤੈਨੂੰ।
ਮੰਮੀ, ਕਿਤੇ ਚੱਲੇ ਹੋ?
ਰਾਧਿਕਾ ਦੀ, ਤੁਸੀਂ?
ਅੱਛਾ ਮੀਤ, ਤੂੰ ਆ ਸਾਡੇ ਮਾਵਾਂ ਧੀਆਂ ਦੇ ਵਿੱਚ ਆਉਣ ਵਾਲੀ। ਅੱਗੇ ਨਾ ਅਸੀਂ ਮਾਵਾਂ ਧੀਆਂ ਇੱਕ ਦਿਨ 'ਚ ਹੀ ਨਾ ਘੱਟੋ ਘੱਟ ਨਹੀਂ 20 ਘੰਟੇ ਤਾਂ ਆਪਾਂ ਫੋਨ ਤੇ ਗੱਲ ਕਰਦੀਆਂ ਸੀ, ਤੇ ਹੁਣ ਮੇਰੀ ਮਾਂ ਮੈਨੂੰ ਇੱਕ ਵੀ ਫੋਨ ਨਹੀਂ ਕਰਦੀ।
ਪੁੱਤ ਰਾਧਿਕਾ, ਤੂੰ ਬਹਿ ਇੱਥੇ। ਪੁੱਤ, ਇਹਦਾ ਨਾ ਰਹਿਣ ਸਹਿਣ ਕੁਝ ਹੋਰ ਤਰੀਕੇ ਦਾ ਆ ਅਤੇ ਮੈਂ ਇਹਦੇ ਵਿੱਚ ਹੀ ਉਲਝੀ ਪਈ ਹਾਂ ਉਦੋਂ ਦੀ।
ਉਹ ਮੰਮੀ, ਇਹ ਤਾਂ ਫਿਰ ਮੀਤ ਆ, ਇਹਦਾ ਨਾ ਸ਼ੁਰੂ ਤੋਂ ਹੀ ਖਾਣ ਪੀਣ ਰਹਿਣ ਸਹਿਣ ਦਾ ਤਰੀਕਾ ਅਲੱਗ ਹੀ ਹੈ ਤੇ ਵਧੀਆ ਵੀ ਲੱਗਦਾ ਦੇਖ ਕੇ। ਇੰਨੇ ਸਾਲਾਂ ਤੋਂ ਮੇਨਟੇਨ ਵੀ ਕੀਤਾ ਹੋਇਆ।
ਓਹੋ ਦੀਦੀ, ਤੁਸੀਂ ਅੱਜ ਆਏ ਹੋ ਜਦੋਂ ਅੱਜ ਮੈਂ ਜਾ ਰਹੀ ਹੈਗੀ ਹਾਂ।
ਤੂੰ ਕਿੱਥੇ ਚੱਲੀ ਆ? ਮੰਮੀ ਨੇ ਨਾ ਮੈਨੂੰ ਫੋਨ ਤੇ ਦੱਸਿਆ ਹੀ ਸੀਗਾ ਵੀ ਮੀਤ ਆਈ ਹੋਈ ਆ ਤੇ ਹੁਣ ਉਹਨੇ ਇੱਥੇ ਹੀ ਰਹਿਣਾ ਵਾ, ਤਾਂ ਹੀ ਤੇ ਮੈਂ ਇੰਨਾ ਖੁੱਲ੍ਹਾ ਟਾਈਮ ਕੱਢ ਕੇ ਆਈ ਆ।
ਪੁੱਤ, ਇਹ ਰਹੀ ਤਾਂ ਬੜਾ ਵਧੀਆ ਜਾਂਦੀ ਸੀਗੀ, ਉਹ ਜਿਹੜੀ ਬਿਮਾਰੀ ਹੈ ਨਾ, ਉਹ ਨਹੀਂ ਇਹਨੂੰ ਟਿਕਣ ਦਿੰਦੀ। 10-12 ਦਿਨ ਤਾਂ ਮੈਂ ਕਿਸੇ ਤਰ੍ਹਾਂ ਮੈਨੇਜ ਕਰ ਲਿਆ, ਪਰ ਹੁਣ ਮੇਰੇ ਤੋਂ ਮੈਨੇਜ ਨਹੀਂ ਹੋ ਰਿਹਾ, ਇਸ ਕਰਕੇ ਮੈਂ ਤੈਨੂੰ ਬੁਲਾਇਆ। ਗੱਲ ਕੀ ਹੈ ਰਾਧਿਕਾ, ਮੀਤ ਨੂੰ ਨਾ ਇੱਥੇ ਆਈ ਹੈ ਜਦੋਂ ਦੀ, ਇਹਨੂੰ ਰਾਹਾਂ ਬਾਰੇ ਤਾਂ ਪਤਾ ਨਹੀਂ ਹੈਗਾ ਅਤੇ ਮਨਪ੍ਰੀਤ ਇਹਨੂੰ ਘੁਮਾਉਂਦਾ ਫਿਰਾਂਦਾ ਰਹਿੰਦਾ ਆ, ਅਤੇ ਜਿਹਦੇ ਕਰਕੇ ਉਹ ਬਿਮਾਰੀ ਨੂੰ ਇਸ ਚੀਜ਼ ਤੋਂ ਚਿੜ ਆ। ਹੁਣ ਪੁੱਤ, ਇਹ ਵੀ ਆਪਣੀ ਜਗ੍ਹਾ 'ਤੇ ਸਹੀ ਆ ਅਤੇ ਇਹ ਕਹਿੰਦੀ ਆ ਮੇਰੇ ਕਰਕੇ ਘਰ ਦਾ ਮਾਹੌਲ ਨਾ ਖਰਾਬ ਹੋਵੇ ਅਤੇ ਮੈਂ ਇੱਥੋਂ ਜਾਂਦੀ ਹਾਂ।
ਦੀਦੀ, ਤੁਸੀਂ ਆਪ ਸਮਝਦਾਰ ਹੋ, ਤੁਹਾਨੂੰ ਵੀ ਪਤਾ ਹੈਗਾ ਮੈਂ ਪਿੱਛੋਂ ਇਕੱਲੀ ਸੀਗੀ ਅਤੇ ਮੈਂ ਆਂਟੀ ਦੇ ਘਰ ਸੇਫ ਸੀ ਅਤੇ ਮੰਮਾ ਨੇ ਮੈਨੂੰ ਇੱਥੇ ਛੱਡ ਦਿੱਤਾ। ਬਟ ਮੈਨੂੰ ਨਹੀਂ ਲੱਗਦਾ ਮੇਰੇ ਇੱਥੇ ਆਉਣ ਨਾਲ ਆਂਟੀ ਦੇ ਘਰ ਦਾ ਮਾਹੌਲ ਸਹੀ ਹੈ, ਅਤੇ ਇਸ ਲਈ ਮੈਂ ਇੱਧਰੋਂ ਜਾ ਰਹੀ ਸੀਗੀ ਅਤੇ ਮੈਂ PG ਰਹਿਣ ਬਾਰੇ ਸੋਚ ਰਹੀ ਹਾਂ।
ਬਸ ਕਰ ਮੀਤ, ਤੂੰ ਮੇਰੇ ਅੱਗੇ ਨਾ ਬਹਿ ਕੇ ਜ਼ਿਆਦਾ ਗੱਲਾਂ ਨਾ ਬਣਾ। ਮੰਮੀ ਨੂੰ ਭਾਵੇਂ ਨਹੀਂ ਪਤਾ, ਪਰ ਮੈਂ ਨਾ ਬਚਪਨ ਤੋਂ ਜਾਣਦੀ ਹਾਂ, ਤੂੰ ਮਨਪ੍ਰੀਤ ਨੂੰ ਨਾ ਸ਼ੁਰੂ ਤੋਂ ਲਾਈਕ ਕਰਦੀ ਹੈ। ਜੇ ਹੁਣ ਉਹ ਬੰਦਾ ਤੇਰੀਆਂ ਅੱਖਾਂ ਮੂਹਰੇ ਹੈਗਾ ਤਾਂ ਹੁਣ ਤੂੰ ਉਸ ਘਰ ਤੋਂ ਹੀ ਜਾਣ ਦੀਆਂ ਗੱਲਾਂ ਕਰੀ ਜਾਂਦੀ ਹੈ।
ਹੈਂ, ਆ ਕੀ ਮੈਂ ਸੁਣਦੀ ਪਈ ਆ? ਤੂੰ ਮਨਪ੍ਰੀਤ ਨੂੰ ਲਾਈਕ ਕਰਦੀ ਆ? ਨਾ ਮੈਨੂੰ ਤੂੰ ਦੱਸਿਆ ਰਾਧਿਕਾ, ਨਾ ਤੂੰ ਮੈਨੂੰ ਦੱਸਿਆ।
ਮੰਮੀ, ਤੁਹਾਡੇ ਨਾਲ ਗੱਲ ਤਾਂ ਕਰਨੀ ਸੀਗੀ ਮੈਂ, ਪਰ ਉਸ ਟਾਈਮ ਤੇ ਨਾ ਇਹ ਮੈਡਮ ਦਾ ਤਾਂ ਪਤਾ ਨਹੀਂ ਸੀਗਾ ਤੇ ਮਨਪ੍ਰੀਤ ਦਾ ਤੁਸੀਂ ਝੱਟ ਮੰਗਣੀ ਪੱਟ ਵਿਆਹ ਵਾਲਾ ਤਾਂ ਕੰਮ ਕੀਤਾ।
ਪੁੱਤ, ਹੱਲ ਤਾਂ ਹੁਣ ਵੀ ਹੈਗੇ ਆ, ਇੱਕ ਵਾਰੀ ਇਹ ਹਾਮੀ ਤਾਂ ਭਰੇ।
ਆਂਟੀ ਜੀ, ਕੀ ਹਾਲ ਹੈ? ਹੁਣ ਤਾਂ ਉਹਦਾ ਵਿਆਹ ਹੋ ਗਿਆ, ਨਾਲ ਉਹ ਆਪਣੀ ਵਾਈਫ ਨਾਲ ਖੁਸ਼ ਹੈ ਤੇ ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਉਹਦਾ ਘਰ ਖਰਾਬ ਹੋਵੇ।
ਤੇਰੇ ਕਰਕੇ ਨਾ ਉਹ ਲਵਪ੍ਰੀਤ ਦਾ ਘਰ ਚਾਹੇ ਖਰਾਬ ਹੋ ਜੇ, ਪਰ ਮੇਰੇ ਮਨਪ੍ਰੀਤ ਦਾ ਤਾਂ ਘਰ ਸੁਖੀ ਸੁਖੀ ਵਸੂਗਾ ਨਾ।
ਮੀਤ, ਤੂੰ ਮੈਨੂੰ ਇੱਕ ਗੱਲ ਦੱਸ, ਜਦੋਂ ਤੂੰ ਇਸ ਘਰ ਚ ਆਈ ਹੈ, ਤੂੰ ਇੱਕ ਵਾਰ ਵੀ ਮਨਪ੍ਰੀਤ ਤੇ ਲਵਪ੍ਰੀਤ ਨੂੰ ਆਪਸ 'ਚ ਹੱਸਦਿਆਂ ਦੇਖਿਆ?
ਮੋਸਟਲੀ ਤਾਂ ਦੀਦੀ ਮੈਨੂੰ ਇਹੀ ਦੇਖਿਆ ਹੈਗਾ, ਜ਼ਿਆਦਾਤਰ ਮਨਪ੍ਰੀਤ ਲਵਪ੍ਰੀਤ ਨੂੰ ਕਦੀ ਉਸ ਹਸਪੀਟਲ ਲੈ ਕੇ ਜਾ ਰਿਹਾ, ਕਦੀ ਉਸ ਹਸਪੀਟਲ, ਕਦੀ ਉਹਦੇ ਇੱਥੇ ਦਰਦ ਹੋ ਰਹੀ, ਕਦੀ ਉੱਥੇ ਦਰਦ ਹੋ ਰਹੀ ਹੈ।
ਤੇ ਬਸ ਫਿਰ ਇਹਦਾ ਮਤਲਬ ਕਿ ਮੇਰਾ ਭਰਾ ਉਹਦੇ ਨਾਲ ਨਹੀਂ ਖੁਸ਼ ਹੈਗਾ। ਜੇ ਤੇਰੇ ਆਣਾ ਇਸ ਘਰ 'ਚ ਖੁਸ਼ੀਆਂ ਆਂਦੀਆਂ ਹੀ ਨੇ ਤਾਂ ਤੈਨੂੰ ਇਹਦੇ 'ਚ ਕੀ ਦਿੱਕਤ ਆ?
ਮੇਰੀ ਗੱਲ ਸੁਣ ਮੀਤ, ਜੇ ਮੌਕਾ ਮਿਲੇ ਤੇਰਾ ਤੇ ਮਨਪ੍ਰੀਤ ਦਾ ਵਿਆਹ ਅਸੀਂ ਕਰਾ ਦਈਏ, ਤੂੰ ਵਿਆਹ ਕਰਾ ਲੇਂਗੀ? ਬਸ ਫਿਰ ਕਚਹਿਰੀਆਂ 'ਚ ਨਾ ਰਾਧਿਕਾ ਅੱਧੀਆਂ ਫਾਈਲਾਂ ਤਲਾਕ ਦੀਆਂ ਹੀ ਪਈਆਂ ਨੇ। ਜੇ ਇੱਕ ਫਾਈਲ ਹੋਰ ਐਡ ਹੋ ਜਾਊਗੀ, ਫਿਰ ਕਿਹੜਾ ਕੋਈ ਫਰਕ ਪੈ ਜਾਊਗਾ?
ਹੁਣ ਮੇਰੀ ਮਾਂ ਤੈਨੂੰ ਕੀ ਕਹਿਣਾ ਚਾਹੁੰਦੀ ਹੈ, ਇਹ ਮੈਨੂੰ ਚੰਗੀ ਤਰ੍ਹਾਂ ਪਤਾ ਤੇ ਮੈਂ ਤੈਨੂੰ ਇਹ ਕਲੀਅਰ ਕਰ ਦਿੰਨੀ ਹਾਂ। ਹੁਣ ਆਪਾਂ ਇਹ ਚੀਜ਼ ਨਹੀਂ ਚਾਹੁੰਦੇ ਕਿ ਅਸੀਂ ਆਪ ਮਾੜੇ ਬਣ ਕੇ ਉਹਦਾ ਘਰ ਖਰਾਬ ਕਰੀਏ। ਮੈਂ ਇਹ ਚਾਹੁੰਦੀ ਹਾਂ ਕਿ ਤੂੰ ਮਨਪ੍ਰੀਤ ਨੂੰ ਆਪਣੇ ਵੱਲ ਅਟਰੈਕਟ ਹੀ ਇਸ ਹਿਸਾਬ ਨਾਲ ਕਰ ਕਿ ਲਵਪ੍ਰੀਤ ਨਾ ਆਪਣੇ ਆਪ ਹੀ ਆਪਣਾ ਝੋਲਾ ਚੱਕੇ ਤੇ ਆਪਦੇ ਪੇਕੇ ਚਲ ਜਾਵੇ।
ਬਸ ਪੁੱਤ, ਤੂੰ ਨਾ ਜਿੱਦਾਂ ਕਿੱਦਾਂ ਕਰਕੇ ਮਨਪ੍ਰੀਤ ਨੂੰ ਨਾ ਵਿਆਹ ਵਾਸਤੇ ਮਨਾ ਲਾ, ਫਿਰ ਤੂੰ ਤੇ ਮਨਪ੍ਰੀਤ ਬਾਹਰ ਤੇ ਲਵਪ੍ਰੀਤ ਝੋਲਾ ਚੱਕ ਕੇ ਪੇਕੇ ਆਪਣੇ।
ਪਰ ਆਂਟੀ, ਜਿੱਦਾਂ ਮੈਂ ਪ੍ਰੀਤ ਨੂੰ ਪਸੰਦ ਕਰਦੀ ਹਾਂ, ਕੀ ਉਹ ਮੈਨੂੰ ਪਸੰਦ ਕਰਦਾ ਹੈ?
ਹਾਂ ਪੁੱਤ, ਉਹ ਤੈਨੂੰ ਪਿਆਰ ਕਰਦਾ ਆ। ਤੂੰ ਜਦੋਂ ਉਹਨੂੰ ਕਹਿੰਨੀ ਆ ਕਿ ਮਨਪ੍ਰੀਤ ਮੈਨੂੰ ਉੱਥੇ ਲੈ ਕੇ ਚੱਲ, ਤੇ ਉਹ ਤੇਰੇ ਨਾਲ ਚੱਲਦਾ ਨਹੀਂ? ਜੇ ਤੈਨੂੰ ਕਹਿੰਦੀ ਮੈਨੂੰ ਉਹ ਖਵਾ, ਖਵਾਉਂਦਾ ਨਹੀਂ? ਜੇ ਤੂੰ ਕਹਿੰਨੀ ਆ ਮਨਪ੍ਰੀਤ ਆਹ ਕੱਪੜੇ ਨਹੀਂ ਪਾਣੇ ਤੇ ਆਹ ਪਾਣੇ ਆ, ਤੇ ਉਹ ਤੇਰੇ ਕਹੇ ਤੇ ਪਾਉਂਦਾ ਨਾ? ਤੇ ਫਿਰ ਇਹ ਪਿਆਰ ਨਹੀਂ ਤੇ ਹੋਰ ਕੀ ਹੈ ਪੁੱਤ?
ਚੱਲ ਮਾਤਾ, ਚਾਹ ਬਣਾ ਕੇ ਲੈ ਕੇ ਆ। ਆ ਬਾਕੀ ਦੀ ਨਾ ਸਾਰੀ ਕਹਾਣੀ ਤੈਨੂੰ ਮੈਂ ਸੁਣਾਨੀ ਆ। ਹੁਣ ਨਾ ਜਿੱਦਾਂ ਜਿੱਦਾਂ ਮੈਂ ਤੈਨੂੰ ਫੋਨ ਤੇ ਕਹੀ ਜਾਊਂਗੀ ਤੇ ਤੂੰ ਉਦਾਂ ਉਦਾਂ ਹੀ ਕਰਨਾ, ਤੇ ਆ ਜਿਹੜਾ ਆਪਣਾ ਫਰੈਂਡਸ ਵਾਲਾ ਰਿਸ਼ਤਾ ਹੈ ਨਾ, ਜਲਦੀ ਨਾ ਨਨਾਣ ਭਰਜਾਈ ਚ ਬਣ ਜੂਗਾ।
ਤੂੰ ਇੱਧਰ ਝਾੜੂ ਮਾਰੀ ਜਾਨੀ ਆ, ਪਹਿਲਾਂ ਅਲਮਾਰੀਆਂ ਤਾਂ ਬਾਹਰ ਕੱਢ ਲੈਂਦੀ। ਉਧਰਲੇ ਬੰਨੇ ਬੰਦੇ ਨੇ ਸਾਰਾ ਰੰਗ ਕਰ ਦਿੱਤਾ ਵਾ।
ਨਹੀਂ, ਅਲਮਾਰੀਆਂ ਕਿਹੜਾ ਛੋਟੀਆਂ ਜੀਆਂ ਨੇ, ਵੱਡੀਆਂ ਵੱਡੀਆਂ ਅਲਮਾਰੀਆਂ ਨੇ, ਮੈਥੋਂ ਨਹੀਂ ਹਿੱਲਣੀਆਂ, ਕਿਸੇ ਨੂੰ ਬਾਹਰੋਂ ਬੁਲਾ ਲਓ।
ਮੈਂ ਕੀਤਾ ਦੋ ਤਿੰਨ ਵਾਰੀ ਪ੍ਰਿੰਸ ਨੂੰ ਫੋਨ, ਕਹਿੰਦਾ ਮੈਂ ਆਉਣਾ ਵਾ। ਬਾਕੀ ਆਪ ਹਿਲਾਉਂਦੇ ਆ, ਦੇਖਦੇ ਆ, ਜਿੰਨੀ ਕੁ ਹਿਲਦੀ ਓਨੀ ਕੁ ਤਾਂ ਹਿਲਾਈਏ।
ਪਹਿਲਾਂ ਇਹ ਅਲਮਾਰੀਆਂ ਹਿਲਾਉਣ ਲਈ ਨਾ ਸਾਰਾ ਕੱਪੜਾ ਲੀੜਾ ਬਾਹਰ ਕੱਢਣਾ ਪੈਣਾ। ਜੇ ਕੱਪੜੇ ਲੀੜੇ ਮੈਂ ਬਾਹਰ ਕੱਢ ਲਏ, ਸਾਰੇ ਮਿੱਟੀ ਨਾਲ ਭਰ ਜਾਣੇ ਆ। ਮੈਂ ਕਹਿੰਦੀ ਆ ਪਹਿਲਾਂ ਉਧਰਲੇ ਕਮਰੇ ਕਲੀਅਰ ਕਰਾ ਲਓ, ਫੇਰ ਇੱਧਰਲੇ ਕੱਪੜੇ ਆਪਾਂ ਉੱਧਰ ਰੱਖ ਕੇ ਇਹਨਾਂ ਨੂੰ ਵਿਹਲੀਆਂ ਕਰ ਲਾਂਗੇ।
ਅਲਮਾਰੀਆਂ ਦੇ ਵਿੱਚ ਕਿਹੜਾ ਉਹ ਨੇ, ਇੱਟਾਂ ਰੋੜੇ ਨੇ, ਕੱਪੜੇ ਹੀ ਨੇ। ਲੈ ਮੈਂ ਬਾਹਰ ਕੱਢ ਦਿੰਨਾ, ਪਰੇ ਹੋ।
ਉਹ ਖੜ ਜਾਓ, ਖੜ ਜਾਓ ਗਗਨ ਭਾਜੀ, ਕੱਲੇ ਕਾਹਤੇ ਲੱਗੇ ਹੋ? ਮੈਂ ਆ ਗਿਆ, ਮੈਂ ਕਰਾ ਦੇਣਾ ਨਾਲ, ਅਲਮਾਰੀ ਹੀ ਕਢਾਣੀਆਂ ਨੇ।
ਦੇਖ ਲਾ ਯਾਰ ਪ੍ਰਿੰਸ, ਜਦੋਂ ਤੂੰ ਫੋਨ ਕਰਦਾ ਵਾ ਮੈਂ ਭੱਜਿਆ ਜਾਂਦਾ ਵਾ। ਮੈਂ ਤੈਨੂੰ ਕਿੰਨੇ ਚਾਰ ਪੰਜ ਫੋਨ ਕਰਤੇ ਤੇ ਹੁਣ ਬੌੜਿਆ ਤੂੰ।
ਕੁਛ ਨਹੀਂ ਵੀਰੇ, ਆ ਸਿਰ ਦਰਦ ਬਹੁਤ ਹੋ ਰਿਹਾ ਸਵੇਰ ਦਾ ਮੇਰਾ। ਮੈਂ ਸੁੱਤਾ ਪਿਆ ਸੀਗਾ, ਜਦੋਂ ਮੈਂ ਉੱਠਿਆ ਨਹਾ ਧੋ ਕੇ ਸਿੱਧਾ ਇੱਧਰ ਹੀ ਆਇਆ ਤੇ ਆ ਕੇ ਜਦੋਂ ਮੈਂ ਹੁਣ ਦੇਖਿਆ, ਮੈਂ ਸੋਚ ਰਿਹਾ ਐਵੇਂ ਹੀ ਆ ਪੈਂਟ ਸ਼ਰਟ ਪਾ ਕੇ ਆ ਗਿਆ, ਇਹਨਾਂ ਵਧੀਆ ਮੈਂ ਪਜਾਮਾ ਤੇ ਟੀ-ਸ਼ਰਟ ਪਾ ਜਾਂਦਾ।
ਮੈਂ ਤੈਨੂੰ ਦੋ ਤਿੰਨ ਵਾਰੀ ਫੋਨ ਕੀਤੇ, ਮੈਂ ਤੈਨੂੰ ਦੱਸਿਆ ਵੀ ਆ ਵੀ ਘਰ ਪੇਂਟ ਕਰਾ ਰਿਹਾ ਵਾਂ, ਵੀ ਜਲਦੀ ਆ ਜਾ, ਵੀ ਆਪਾਂ ਸਮਾਨ ਬਾਹਰ ਕੱਢਣਾ ਵਾ। ਤੂੰ ਫੇਰ ਪੈਂਟ ਸ਼ਰਟ ਪਾ ਕੇ ਆ ਗਿਆ। ਜਾਂ ਭੱਜ ਕੇ ਜਾ, ਟੀ-ਸ਼ਰਟ ਪਜਾਮਾ ਪਾ ਕੇ ਆ।
ਚਲੋ ਮੈਂ ਚੇਂਜ ਕਰਕੇ ਆਨਾ।
ਉਹ ਖੜ ਜਾ ਪ੍ਰਿੰਸ, ਇਹ ਪਿਛਲੇ ਸਾਲ ਵਾਲੀ ਤੇਰੀ ਸ਼ਰਟ ਆ, ਜੇ ਖਰਾਬ ਵੀ ਹੋ ਗਈ ਤਾਂ ਕੀ ਹੋਇਆ? ਜੀ ਇਹ ਇੱਕ ਵਾਰੀ ਚੱਲ ਗਿਆ ਨਾ, ਇਹਨੇ ਵਾਪਸ ਨਹੀਂ ਆਉਣਾ।
ਨਹੀਂ ਨਹੀਂ ਸੋਨੀਆ ਦੀਦੀ, ਮੈਂ ਘਰੇ ਜਾ ਕੇ ਆ ਜਾਨਾ। ਚਲੋ ਜੇ ਤੁਸੀਂ ਕਹੋ ਤਾਂ ਮੈਂ ਇਹੀ ਕੱਪੜਿਆਂ 'ਚ ਕੰਮ ਕਰ ਦਿੰਦਾ।
ਉਹ ਨਾ ਨਾ, ਤੂੰ ਜਾ ਭੱਜ ਕੇ ਆ, ਕੱਪੜੇ ਬਦਲ ਕੇ ਆ। ਨਾਲੇ ਉੱਪਰ ਦੋ ਛਲਾਰੂ ਨੇ, ਉਹਨਾਂ ਨੂੰ ਬੁਲਾ ਕੇ ਲੈ ਕੇ ਆ, ਉਹਨਾਂ ਤੋਂ ਨਾਲੇ ਕੰਮ ਕਰਾਉਂਦੇ ਆ।
ਹਾਂ ਹਾਂ ਪ੍ਰਿੰਸ, ਉਹ ਜੈਸਮੀਨ ਦੇ ਮੁੰਡਿਆਂ ਨੂੰ ਦੋਨਾਂ ਨੂੰ ਲੈ ਕੇ ਆ, ਤੇ ਉੱਪਰ ਬੈਠੇ ਉਹ ਲੱਤਾਂ ਹੀ ਹਿਲਾਉਂਦੇ ਹੋਣਗੇ, ਭੋਰਾ ਇੱਥੇ ਹੱਥ ਹਿਲਾ ਲੈਣਗੇ।
ਸੋਨੀਆ ਦੀਦੀ, ਆ ਮੇਰੇ ਨਿਸ਼ਾਨ ਦੇਖ ਰਹੇ ਹੋ ਤੁਸੀਂ ਇੱਥੇ? ਵੀਰੇ, ਤੁਸੀਂ ਦੇਖ ਰਹੇ ਹੋ ਨਿਸ਼ਾਨ ਆਹ ਵਾਲਾ?
ਆ ਤੂੰ ਆਪਦੇ ਮੂੰਹ ਤੇ ਕਿਵੇਂ ਨੀਲ ਪਵਾਈ ਫਿਰਦਾ ਆ? ਤੂੰ ਨੀਲ ਦੇ ਨਾਲ ਨਾਲ ਮੱਥਾ ਵੀ ਸਜਾਈ ਬੈਠਾ ਵਾ। ਕੀ ਇਹ ਘਰ ਦੀ ਨਾ ਲੜਾਈ ਹੋਈ? ਕੰਧ 'ਚ ਸਿਰ ਮਾਰਿਆ ਤੇਰਾ ਉਹਨੇ?
ਉਹ ਨਾ ਨਾ ਵੀਰੇ, ਇਹ ਘਰ ਦੀ ਨਾਲ ਲੜਾਈ ਨਹੀਂ ਹੋਈ। ਇਹ ਜਿਹੜੇ ਤੁਸੀਂ ਦੋ ਛਲਾਰੂਆਂ ਦੀ ਗੱਲ ਕਰਦੇ ਆ ਨਾ, ਇਹ ਉਹਨਾਂ ਦਾ ਕੀਤਾ। ਮੇਰੇ ਕੋਲੀ ਮਾਰੀ ਸਿਰ 'ਚ। ਇੱਕ ਹੁੰਦਾ ਨਾ ਬੰਦਾ ਬੋਲ ਕੇ ਸਮਝਾ ਦਿੰਦਾ, ਪਹਿਲਾਂ ਉਹਨੇ ਮੇਰੇ ਤੇ ਇੱਟ ਚੱਕ ਲਈ ਤੇ ਹੁਣ ਕੋਲੀ। ਇੱਕ ਦਿਨ ਇਹੋ ਜਿਹਾ ਆ ਜਾਣਾ, ਅਗਲੇ ਨੇ ਮੇਰੇ ਤੇ ਹੱਥ ਵੀ ਚੱਕ ਦੇਣਾ।
ਤੂੰ ਕੁਝ ਕਿਹਾ ਹੋਣਾ ਜਾਂ ਪੰਗਾ ਲਿਆ ਹੋਣਾ ਵਾ ਜਾਂ ਕੋਈ ਚੁੱਭਵੀਂ ਗੱਲ ਕੀਤੀ ਹੋਣੀ। ਅੱਜ ਕੱਲ੍ਹ ਦੇ ਬੱਚੇ ਨਹੀਂ ਸਹਾਰਦੇ ਇਹਨਾਂ ਦੀ ਗੱਲ।
ਨਹੀਂ ਵੀਰੇ, ਗੱਲ ਤਾਂ ਕੁਛ ਨਹੀਂ ਹੋਈ। ਮੈਨੂੰ ਆ ਕੇ ਕਹਿੰਦਾ ਚਾਹ ਬਣਾ ਦੇ। ਮੈਂ ਨੌਕਰ ਲੱਗਾ ਇਹਨਾਂ ਦਾ? ਮੈਂ ਸਿਰਫ ਇਹਨਾਂ ਨੂੰ ਇਹੀ ਕਿਹਾ ਵੀ ਤੂੰ ਆਹ ਕੋਲੀ ਲੈ ਲਾ, ਗਲੀ 'ਚੋਂ ਪੈਸੇ ਮੰਗਣੇ ਸ਼ੁਰੂ ਕਰ ਦੇ। ਇੰਨੇ 'ਚ ਅਗਲੇ ਨੇ ਮੇਰੇ ਕੋਲੀ ਮਾਰੀ ਸਿਰ 'ਚ ਚੱਕ ਕੇ।
ਅੱਛਾ, ਇੰਨੀ ਗੱਲ ਪਿੱਛੇ ਤੇਰੇ ਉਹਨਾਂ ਨੇ ਕੌਲੀ ਮਾਰਤੀ? ਜਾ ਸੋਨੀਆ ਦੇ ਨਾਲ ਜਾ, ਨਾਲੇ ਉਹਨਾਂ ਨੂੰ ਝਾੜ ਕੇ ਆ।
ਮੈਂ ਨਹੀਂ ਜਾਣਾ, ਤੁਸੀਂ ਜਾਇਓ। ਉਹ ਜਨਾਨੀ ਨਾਲ ਮੱਥਾ ਮਾਰਨ ਦੀ ਲੋੜ ਨਹੀਂ, ਬੱਚਿਆਂ ਨੂੰ ਘੂਰ ਕੇ ਆਇਓ।
ਨਾ ਨਾ ਗਗਨ ਵੀਰੇ, ਤੁਸੀਂ ਵੀ ਚੱਲੋ ਤੇ ਸੋਨੀਆ ਦੀਦੀ ਤੁਸੀਂ ਵੀ ਚੱਲਿਓ। ਜੇ ਜਨਾਨੀ ਔਖੀ ਹੋਈ ਤਾਂ ਤੁਸੀਂ ਸਾਂਭ ਲਿਓ, ਜੇ ਬੱਚੇ ਕੁਝ ਬੋਲੇ ਤਾਂ ਤੁਸੀਂ ਘੂਰ ਦਿਓ।
ਆਪਦਾ ਤਾਂ ਮੱਥਾ ਚੌੜਾ ਕਰਾਈ ਬੈਠਾ ਵਾਂ, ਮੇਰਾ ਵੀ ਨਾਲ ਕਰਾਉਣ ਨੂੰ ਬੈਠਾ ਵਾਂ। ਇਹਨੂੰ ਮੈਂ ਤੇਰੇ ਨਾਲ ਤਾਂ ਭੇਜ ਰਿਹਾ ਵਾਂ, ਇਹ ਤਾਂ ਜਾ ਕੇ ਘੂਰ ਦਊਗੀ। ਜੇ ਮੈਂ ਨਾਲ ਚਲਾ ਗਿਆ ਤੇ ਮੇਰੀ ਲੜਾਈ ਹੋ ਜਾਣੀ ਆ। ਜੇ ਮੈਂ ਜਵਾਕ ਦੇ ਥੱਪੜ ਮਾਰ ਦਿੱਤਾ ਤਾਂ ਕਲੇਸ਼ ਵੱਧ ਜਾਣਾ। ਬੰਦਾ ਜਿੰਨਾ ਮਰਜ਼ੀ ਗਰੀਬ ਹੋਵੇ, ਜੇ ਉਹਦੇ ਜਵਾਕ ਨੂੰ ਕੁਝ ਕਹੀਏ ਨਾ ਤੇ ਉਹ ਖਾਣ ਨੂੰ ਅੱਗੋਂ ਪੈਂਦਾ।
ਤੂੰ ਕੀ ਜਨਾਨੀਆਂ ਵਾਂਗੂ ਚੁਗਲੀਆਂ ਕਰਦਾ ਫਿਰੀ ਜਾਂਦਾ? ਵੱਟ ਕੇ ਚਪੇੜ ਮਾਰ, ਆਪੇ ਹੀ ਸਿੱਧਾ ਹੋ ਜੂ। ਕੋਈ ਨਾ, ਜੇ ਤੂੰ ਉਹਦੇ ਬੱਚਿਆਂ ਨੂੰ ਘੂਰੇਂਗਾ, ਆਊਗੀ ਤਾਂ ਉਹ ਇੱਥੇ ਹੀ ਲਾਂਭਾ ਦੇਣ। ਮੈਂ ਆਪੇ ਹੀ ਸਾਂਭ ਲੂੰਗੀ, ਨਾਲੇ ਤੈਨੂੰ ਖੜਾਉਂ ਨਾਲੇ ਉਹਨੂੰ ਖੜਾਉਂ ਵਿੱਚ। 3000 ਉਹ ਕਿਰਾਇਆ ਨਹੀਂ ਦਿੰਦੀ, ਜੇ ਕਲੇਸ਼ ਵੱਧ ਗਿਆ ਉਹ ਥਾਣੇ ਚੱਲ ਗਈ, 30,000 ਲੱਗਣ ਨੂੰ ਸਾਨੂੰ ਥਾਂ ਹੋ ਜਾਣਾ।
ਜੇ ਸੋਨੀਆ ਦੀਦੀ ਅੱਜ ਤੋਂ ਬਾਅਦ ਬੱਚਿਆਂ ਨੇ ਮੈਨੂੰ ਕੁਝ ਕਿਹਾ ਨਾ, ਇੱਕ ਅੱਧੇ ਦੀ ਮੈਂ ਲੱਤ ਬਾਂਹ ਤੋੜ ਦੇਣੀ ਆ। ਖੁੰਦਕ ਬਹੁਤ ਆ ਮੈਨੂੰ ਉਹਨਾਂ ਤੇ। ਭਾਜੀ ਐ ਨਾ ਕਰੋ, ਸਵੇਰ ਦਾ ਜਨਾਨੀ ਨੇ 50 ਵਾਰੀ ਸੁਣਾਤਾ, ਬੱਚਿਆਂ ਤੋਂ ਕੋਲੀਆਂ ਖਾਂਦੇ, ਮੇਰੀ ਕੋਈ ਇੱਜ਼ਤ ਹੀ ਨਹੀਂ।
ਜਦੋਂ ਤੈਨੂੰ ਪਤਾ ਤੂੰ ਹਰੇਕ ਵਾਰੀ ਮੂੰਹ ਦੀ ਖਾਨਾ, ਤੂੰ ਇਦਾਂ ਕਿਉਂ ਕਰਦਾ ਵਾ? ਉਹਦੇ ਬੱਚੇ ਨੂੰ ਕਿਉਂ ਕਿਹਾ ਇਦਾਂ ਵੀ ਜਾ ਕੌਲੀ ਲੈ ਜਾ, ਮੰਗਲ ਚੱਲ ਜਾ? ਫਿਰ ਤਾਂ ਤੂੰ ਖਾਣੀਆਂ ਹੀ ਸੀ। ਅੱਜ ਤੋਂ ਬਾਅਦ ਤੂੰ ਉਹਦੇ ਬੱਚਿਆਂ ਨੂੰ ਕੁਝ ਨਹੀਂ ਕਹਿਣਾ। ਜੇ ਤੈਨੂੰ ਉਹ ਕੁਝ ਕਹਿਣਗੇ ਤੇ ਮੈਨੂੰ ਆਣ ਕੇ ਦੱਸੀ, ਮੈਂ ਚਾਟੇ ਮਾਰੂ ਜਾ ਕੇ। ਜਾਂ ਭੱਜ ਕੇ ਜਾ, ਕੱਪੜੇ ਬਦਲ ਕੇ ਆ, ਮੈਂ ਤੇਰੇ ਵਾਸਤੇ ਹਲਦੀ ਵਾਲਾ ਦੁੱਧ ਗਰਮ ਕਰਾਉਣਾ।
ਸ਼ੁਕਰ ਆ ਜੀ ਇਹਨੇ ਨੀਲ ਦਾ ਪਹਿਲਾਂ ਹੀ ਦੱਸ ਦਿੱਤਾ, ਨਹੀਂ ਤਾਂ ਅਲਮਾਰੀਆਂ ਹਿਲਾਉਂਦੇ ਇਹਨੇ ਕਹਿਣਾ ਸੀ ਤੁਹਾਡੀ ਅਲਮਾਰੀ ਵੱਜੀ ਆ ਮੇਰੇ।
ਐ ਸ਼ੁਕਰ ਇਹਦੇ ਕੌਲੀ ਵੱਜੀ ਆ, ਜਿਸ ਹਿਸਾਬ ਦੀ ਉਹਨਾਂ ਨੇ ਗੱਲ ਕੀਤੀ ਹੈ ਨਾ, ਉਹਨੇ ਭਾਂਡੇ ਵਾਲਾ ਸਟੈਂਡ ਹੀ ਚੱਕ ਕੇ ਇਹਦੇ ਸਿਰ 'ਚ ਮਾਰਨਾ ਸੀ।
ਉਹ ਬੱਸ ਕਰੋ, ਤੁਸੀਂ ਵੀ ਸਵਾਦ ਲੈਂਦੇ ਪਏ ਹੋ। ਬਾਹਲੀ ਉਹਨੂੰ ਗੱਲ ਲਾ ਕੇ ਕਰਦੇ ਸੀ, ਗੁੱਸਾ ਕਰ ਜੂ, ਫਿਰ ਆਪਣਾ ਕੰਮ ਵੀ ਨਹੀਂ ਕਰਾਉਣਾ ਉਹਨੇ।
ਮੈਨੂੰ ਤਾਂ ਹਾਸਾ ਆਈ ਜਾਂਦਾ ਵੀ ਜਵਾਕ ਤੋਂ ਕੌਲੀ ਖਾਇਆ। ਚੱਲ ਛੱਡ, ਚੱਲ ਅਲਮਾਰੀ ਨੂੰ ਹੱਥ ਪਾ।
ਬੂਟ ਵੀ ਆ ਗਏ, ਪੈਂਟ ਵੀ ਆ ਗਈ ਹੈ, ਟੀ-ਸ਼ਰਟ ਵੀ ਆਈ ਗਈ। ਮੰਮੀ, ਜੋ ਆਪਣੇ ਕੱਪੜੇ ਪਾਉਣ ਦਾ ਮਜ਼ਾ ਹੈ ਨਾ, ਉਹ ਮੰਗ ਕੇ ਨਹੀਂ ਪਾਉਣ ਦਾ।
ਮੈਂ ਦੂਸਰੀ ਗਲੀ 'ਚ ਵੱਡੇ ਘਰ ਜਾਂਦੀ ਹਾਂ ਨਾ ਕੰਮ ਕਰਨ ਵਾਸਤੇ, ਉਹ ਆਂਟੀ ਨਾ ਬਹੁਤ ਵਧੀਆ ਸੁਭਾਅ ਦੇ ਨੇ। ਉਹਨਾਂ ਨੇ ਨਾ ਮੈਨੂੰ ਆ ਦੇਖ ਆ ਸੂਟ ਵੀ ਆਪਣਾ ਦਿੱਤਾ ਤੇ ਕਹਿੰਦੇ ਮੇਰੇ ਪੋਤਰੇ ਦੇ ਨਾ ਕੱਪੜੇ ਪਏ ਨੇ, ਇਹ ਵੀ ਲੈ ਜਾ, ਕੀ ਪਤਾ ਤੇਰੇ ਆਰਵ ਨੂੰ ਆ ਜਾਣ। ਕੱਪੜੇ ਤੇਰੇ ਵੀ ਪੁੱਤਰ ਸਹੀ ਆ ਗਏ ਤੇ ਦੇਖ ਮੇਰੇ ਵੀ ਸਹੀ ਆ ਗਏ। ਚੱਲ ਟਾਈਮ ਸਾਰਨ ਨੂੰ ਕੀ ਮਾੜਾ। ਅੱਗੇ ਨਾ ਦਿਨ ਤਿਉਹਾਰ ਆਉਂਦੇ ਪਏ ਨੇ ਤੇ ਤੁਸੀਂ ਪੁੱਤਰ ਗਲੀ ਗਵਾਂਢ 'ਚ ਬੱਚਿਆਂ ਨਾਲ ਖੇਲਣਾ ਹੁੰਦਾ ਹੈ, ਚੰਗੇ ਕੱਪੜੇ ਪਾਏ ਨਾ ਵਧੀਆ ਲੱਗਦੇ ਨੇ।
ਫਿਰ ਤੁਸੀਂ ਉੱਠ ਕੇ ਨਾ ਮੈਨੂੰ ਥੱਪੜ ਮਾਰਨਾ ਹੈ। ਪਿਓ ਦੇ ਬਿਨਾ ਕਿਹੜੇ ਦਿਨ ਤਿਉਹਾਰ?
ਚੱਲ ਪਿਓ ਨਾਲ ਨਹੀਂ, ਐਤਕੀ ਦਿਨ ਦਿਹਾੜ ਮਾਸੀ ਮਾਸੜ ਨਾਲ ਮਨਾ ਲਓ।
ਕਿੱਦਾਂ ਭੈਣੇ, ਹੈਰਾਨ ਜਿਹਾ ਹੋ ਕੇ ਦੇਖਦੀ ਐ? ਸੰਦੀਪ ਆ ਮੈਂ, ਪਹਿਚਾਣਿਆ ਨਹੀਂ?
ਇਹ ਤਾਂ ਮੈਨੂੰ ਪਤਾ ਹੈ ਕਿ ਤੂੰ ਮੇਰੀ ਭੈਣ ਹੈ, ਪਰ ਇੱਕੋ ਦਮ ਅਚਾਨਕ ਤੁਸੀਂ ਇਸ ਟਾਈਮ ਇੱਥੇ?
ਕੀ ਹੋਇਆ ਭੈਣੇ, ਇੱਕੋ ਦਮ ਅਚਾਨਕ ਇੱਥੇ ਅਸੀਂ ਆ ਨਹੀਂ ਸਕਦੇ?
ਮਾਸੜ ਜੀ, ਆ ਸਕਦੇ ਹੋ, ਪਰ ਇੱਧਰ ਕੋਈ ਦਿਲੋਂ ਨਹੀਂ ਆ ਰਿਹਾ, ਸਾਰੇ ਤਾਨੇ ਮੇਨੇ ਮਾਰਨ ਆ ਰਹੇ ਆ। ਇੱਧਰ ਕੋਈ ਵੀ ਆ ਰਿਹਾ ਹੈ, ਸਾਡਾ ਸਾਥ ਦੇਣ ਨਹੀਂ ਆ ਰਿਹਾ, ਸਾਰੇ ਗੱਲਾਂ ਸੁਣਾਉਣ ਆ ਰਹੇ ਨੇ। ਅਸੀਂ ਤੁਹਾਨੂੰ ਦੇਖ ਕੇ ਇਸ ਲਈ ਹੈਰਾਨ ਹੋ ਗਏ, ਲੱਗਦਾ ਕੋਈ ਕਸਰ ਕੱਢਣ ਆਏ ਹੋਗੇ।
ਬਹਿ ਜਾ ਭੈਣੇ, ਬਹਿ ਸੰਦੀਪ, ਬਹਿ ਜਾ ਬੱਚਿਓ। ਤੇਰਾ ਗੁੱਸਾ ਵੀ ਜਾਇਜ਼ ਆ ਪੁੱਤ, ਤੇਰਾ ਮਾਸੜ ਆ ਨਾ ਰਾਹ ਹੀ ਭਟਕ ਗਿਆ ਸੀ। ਸੰਦੀਪ, ਸੇਬ ਕੱਢ ਕੇ ਦੇ ਬੱਚਿਆਂ ਨੂੰ।
ਲੈ ਪੁੱਤ।
ਲੈ ਪੁੱਤ ਖਾ, ਤੂੰ ਅੱਗੇ ਲਿੱਸਾ ਹੋ ਗਿਆ। ਸੰਦੀਪ, ਲਫਾਫਾ ਫੜਾ ਭੈਣ ਨੂੰ, ਪਤੀਸਾ ਵੀ ਫੜਾ, ਬਹੁਤ ਪਸੰਦ ਆ ਭੈਣ ਨੂੰ।
ਵੇਖ ਹੀਰੇ, ਆ ਸਭ ਕੁਝ ਸਾਨੂੰ ਦੇਣ ਤੋਂ ਬਾਅਦ ਨਾ ਆ ਤਾਨੇ ਮੇਨੇ ਜੇ ਨਾ ਮਾਰੀਂ, ਕਿਉਂਕਿ ਹੁਣ ਸਾਡੀਆਂ ਬਰਦਾਸ਼ਤ ਦੀਆਂ ਹੱਦਾਂ ਨਾ ਖਤਮ ਹੋ ਚੁੱਕੀਆਂ ਨੇ।
ਨਾ ਨਾ ਭੈਣੇ, ਮੈਂ ਜਵਾਕਾਂ ਨਾਲ ਧੱਕਾ ਕੀਤਾ ਸੀ ਨਾ, ਰੱਬ ਨੇ ਮੇਰੇ ਨਾਲ ਕਰਤਾ।
ਦੀਦੀ, ਤੇਰੇ ਘਰ ਅੱਜ ਤੇਰੀ ਉਹ ਭੈਣ ਨਹੀਂ ਆਈ ਜਿਹੜੀ ਤੇਰੀ ਮਦਦ ਕਰ ਸਕਦੀ ਸੀ ਪਰ ਮਜਬੂਰ ਸੀ। ਅੱਜ ਉਹ ਭੈਣ ਆਈ ਹੈ ਜਿਹਨੇ ਤੇਰੇ ਨਾਲ ਬਚਪਨ ਤੋਂ ਲੈ ਕੇ ਹੁਣ ਤੱਕ ਦੁੱਖ ਵੀ ਤੇਰੇ ਨਾਲ ਦੇਖੇ ਤੇ ਸੁੱਖ ਵੀ।
ਸੰਦੀਪ, ਜਦੋਂ ਬੰਦੇ ਤੇ ਔਖਾ ਟਾਈਮ ਆਂਦਾ ਨਾ, ਤੇ ਨਾਲ ਦੇ ਜੰਮੇ ਉਹਦਾ ਸਾਥ ਦੇਣ ਦੀ ਬਜਾਏ ਉਹਦਾ ਸਾਥ ਛੱਡ ਜਾਣ, ਤਾਂ ਬੜਾ ਦੁੱਖ ਲੱਗਦਾ ਵੈ। ਇਹ ਘੜੀ ਦੇ ਵਿੱਚ ਜੇ ਆਪਣੇ ਦੁੱਖ ਵੰਡਾ ਜਾਣ ਨਾ, ਤੇ ਬੰਦੇ ਨੂੰ ਬੜਾ ਸਕੂਨ ਮਿਲਦਾ ਹੈ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਦੀਦੀ। ਹਰੇਕ ਬੰਦੇ ਦੀ ਲਾਈਫ 'ਚ ਇੱਕ ਵਾਰ ਮਾੜਾ ਟਾਈਮ ਆਉਣਾ ਬਣਦਾ ਆ। ਇੱਥੇ ਹੀ ਤਾਂ ਪਤਾ ਲੱਗਦਾ ਵਾ ਵੀ ਆਪਣੇ ਨਾਲ ਖੜਦੇ ਆ ਜਾਂ ਕਿਸੇ ਹੋਰ ਕੋਲ ਬੈਠ ਕੇ ਸਾਡਾ ਮਖੌਲ ਉਡਾਉਂਦੇ ਆ।
ਕੋਈ ਗੱਲ ਨਹੀਂ ਸੰਦੀਪ, ਜਿਨ੍ਹਾਂ ਨੇ ਇਹ ਵਾਲੇ ਟਾਈਮ ਦੇ ਵਿੱਚ ਸਾਨੂੰ ਤਿੰਨਾਂ ਨੂੰ ਗੱਲਾਂ ਸੁਣਾਈਆਂ ਨੇ, ਅੱਜ ਉਹਨਾਂ ਦਾ ਟਾਈਮ ਸੀ, ਸੁਣ ਲਿੱਤੀਆਂ। ਘੜੀ ਦੀ ਸੂਈਆਂ ਨਾ ਕਦੇ ਰੁਕਦੀਆਂ ਨਹੀਂ। ਅੱਜ ਉਹਨਾਂ ਦਾ ਟਾਈਮ ਹੈ, ਕਦੇ ਮੇਰਾ ਵੀ ਆਏਗਾ।
ਸਹੀ ਗੱਲ ਆ ਭੈਣੇ, ਕਲਯੁੱਗ ਚੱਲ ਰਿਹਾ। ਅੱਜ ਦੇ ਟਾਈਮ 'ਚ ਨਾ ਰਿਸ਼ਤੇ ਨਹੀਂ ਪਿਆਰੇ, ਚੀਜ਼ਾਂ ਹੀ ਪਿਆਰੀਆਂ। ਹੁਣ ਇਹਨਾਂ ਦੀ ਮਾਂ ਨੂੰ ਹੀ ਦੇਖ ਲੈ, ਆਪਣੇ ਪੁੱਤ ਨੂੰ ਛੱਡ ਕੇ ਆਪਣੇ ਉਹ ਇੱਟਾਂ ਦੇ ਬਣੇ ਮਕਾਨ ਨੂੰ ਪਿਆਰ ਕਰਦੀ ਆ।
ਇਹ ਜਿਹੜੀ ਕੋਠੀ ਤੇ ਮਾਣ ਕਰਦੇ ਸੀ ਤੇ ਜਿਹੜੀ ਮਾਂ ਤੇ ਮਾਣ ਕਰਦੇ ਸੀ, ਅੱਜ ਉਸੇ ਮਾਂ ਨੇ ਇਹੀ ਕਹਿਤਾ ਵੀ ਮੈਂ ਆਪਣੀ ਭੈਣ ਦੇ ਘਰੇ ਜਾਣਾ ਤੇ ਤੁਸੀਂ ਵੀ ਇਸ ਕੋਠੀ ਨੂੰ ਤਾਲਾ ਲਾ ਕੇ ਦੂਸਰੇ ਘਰ ਜਾਓ। ਦੀਦੀ, ਇਹਨਾਂ ਦੀ ਮਾਂ ਨੇ ਤਾਂ ਇੱਕ ਮਿੰਟ 'ਚ ਕਹਿਤਾ ਵੀ ਮੈਨੂੰ ਤੇਰੇ ਤੇ ਭਰੋਸਾ ਨਹੀਂ।
ਸੰਦੀਪ, ਇਹ ਭਰੋਸਾ ਨਾ ਬਹੁਤ ਵੱਡੀ ਚੀਜ਼ ਹੈ। ਕਹਿਣ ਨੂੰ ਇੱਕ ਛੋਟਾ ਜਿਹਾ ਵਰਡ ਹੈ, ਪੂਰੀ ਜ਼ਿੰਦਗੀ ਲੱਗ ਜਾਂਦੀ ਹੈ ਬੰਦੇ ਨੂੰ ਭਰੋਸਾ ਬਣਾਉਣ 'ਤੇ, ਪਰ ਇੱਕ ਮਿੰਟ ਦੇ ਵਿੱਚ ਜਦੋਂ ਭਰੋਸਾ ਟੁੱਟਦਾ ਨਾ, ਬੜਾ ਦੁੱਖ ਲੱਗਦਾ। ਮੈਨੂੰ ਵੀ ਆਪਣੇ 'ਤੇ ਬੜਾ ਭਰੋਸਾ ਸੀਗਾ ਕਿ ਮੇਰੇ ਨਾਲ ਨਾ ਦੁੱਖ 'ਚ ਖੜੇ ਹੋਣਗੇ, ਪਰ ਆਹ ਦੇਖ ਲੈ। ਹੀਰੇ, ਅੱਜ ਦੇ ਟਾਈਮ 'ਤੇ ਨਾ ਕੋਈ ਭੈਣ ਭਰਾ ਨਹੀਂ, ਜਿਹਦੇ ਕੋਲ ਪੈਸੇ ਹੈ ਨਾ ਬਸ ਉਹਦੇ ਰਿਸ਼ਤੇਦਾਰ ਨੇ। ਅਗਲਾ ਪਤਾ ਕੀ ਸਮਝਦਾ ਕਿ ਮੇਰੀ ਜੇਬ 'ਚ ਚਾਰ ਛਿੱਲੜ ਨੇ, ਬਸ ਰਿਸ਼ਤੇਦਾਰ ਆਪਣੇ ਆਪ ਆ ਜਾਣਗੇ। ਅੱਗੇ ਰਿਸ਼ਤੇ ਨਾ ਬਣਾਏ ਜਾਂਦੇ ਸੀ, ਹੁਣ ਰਿਸ਼ਤੇ ਖਰੀਦੇ ਜਾਂਦੇ ਨੇ। ਮੈਨੂੰ ਹੀਰੇ ਕਿਸੇ ਤੇ ਕੋਈ ਉਮੀਦ ਨਹੀਂ। ਜਦੋਂ ਦੇ ਮੇਰੇ ਤੇ ਆ ਮਾੜਾ ਟਾਈਮ ਆਇਆ ਨਾ, ਮੇਰੇ ਸਾਰੇ ਰਿਸ਼ਤੇ ਵਿਕ ਗਏ। ਕੋਈ ਗੱਲ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਮੇਰੇ ਕੋਲ ਚਾਰ ਛਿੱਲੜ ਆਉਣਗੇ ਨਾ, ਇਹੀ ਰਿਸ਼ਤੇ ਮਿੰਟ 'ਚ ਖਰੀਦ ਲਾਂਗੀ।
ਸਹੀ ਗੱਲ ਆ ਭੈਣੇ, ਰਿਸ਼ਤੇਦਾਰ ਵੀ ਅੱਜ ਦੇ ਟਾਈਮ ਉਹਨਾਂ ਦੇ ਘਰੇ ਜਾਂਦੇ ਜਿਨ੍ਹਾਂ ਦੇ ਨਾ ਘਰਾਂ ਦੇ ਮੂਹਰੇ ਗੱਡੀ ਖੜੀ ਹੋਵੇ।
ਕੀ ਫਾਇਦਾ ਇਹੋ ਜਿਹੀ ਵੱਡੀਆਂ ਗੱਡੀਆਂ ਦਾ ਜਿਨ੍ਹਾਂ ਦੇ ਦਿਲ ਹੀ ਛੋਟੇ ਹੋਣ, ਤੇ ਕੀ ਫਾਇਦਾ ਇੰਨੀਆਂ ਵੱਡੀਆਂ ਕੋਠੀਆਂ ਲੈਣ ਤੇ ਜਦੋਂ ਕੋਈ ਅੰਦਰ ਵੜੇ ਤੇ ਨੱਕ ਮੂੰਹ ਵਟੋ। ਸੰਦੀਪ, ਆ ਰਿਸ਼ਤੇਦਾਰੀਆਂ ਨਾ, ਆ ਮੈਂ ਲੋਕਾਂ ਘਰ ਕੰਮ ਕਰਦੀ ਆ ਨਾ, ਉੱਥੋਂ ਮੈਨੂੰ ਪਤਾ ਲੱਗਦੀਆਂ ਪਿਆ ਮੈਂ। ਉਹਨਾਂ ਨੇ ਨਾ ਦੋ ਟਰੇਵਾਂ ਰੱਖੀਆਂ ਹੁੰਦੀਆਂ ਰਸੋਈ ਦੇ ਵਿੱਚ। ਜਦੋਂ ਕੋਈ ਮਿਡਲ ਕਲਾਸ ਫੈਮਿਲੀ ਤੋਂ ਆਉਂਦਾ ਨਾ, ਉਹਨੂੰ ਬਿਸਕੁਟ ਭੁਜੀਏ ਨਾਲ ਚਾਹ ਪਿਆ ਦਿੰਦੇ ਨੇ, ਤੇ ਜੇ ਕੋਈ ਹਾਈ ਫਾਈ ਵੱਡੀ ਗੱਡੀ 'ਚ ਉਤਰ ਕੇ ਆਉਂਦਾ ਨਾ, ਉਹਦੇ ਅੱਗੇ ਡਰਾਈ ਫਰੂਟ, ਫਰੂਟ, ਉਹਦੀ ਆਓ ਭਗਤ ਹੀ ਬੜੀ ਕਰਦੇ ਨੇ। ਅੱਜ ਕੱਲ੍ਹ ਦੀਆਂ ਰਿਸ਼ਤੇਦਾਰੀਆਂ ਨਾ ਹੀਰੇ ਬਸ ਦਿਖਾਵੇ ਦੀਆਂ ਹੀ ਰਹਿ ਜਾਂਦੀਆਂ ਨੇ। ਕੋਈ ਵਿਰਲਾ ਰਿਸ਼ਤੇਦਾਰ ਹੀ ਹੁੰਦਾ ਜੋ ਦਿਲੋਂ ਰਿਸ਼ਤਾ ਨਿਭਾਉਂਦਾ ਵੈ। ਮੇਰੇ ਕੋਲ ਨਾ ਇੱਕੋ ਹੀ ਇਹੋ ਜਿਹਾ ਇਨਸਾਨ ਹੈ ਜੋ ਮੇਰੇ ਭਰਾਵਾਂ ਵਰਗਾ ਵੀ ਹੈ ਤੇ ਮੇਰਾ ਛੋਟਾ ਦਿਓਰ ਹੈ, ਉਹਨੇ ਮੇਰਾ ਸਾਥ ਨਹੀਂ ਛੱਡਿਆ।
ਨਾ ਨਾ ਭੈਣੇ, ਤੁਹਾਡਾ ਇੱਕ ਹੋਰ ਭਰਾ ਵੀ ਹੈਗਾ ਆ ਹੀਰਾ। ਮੇਰੇ ਗੁੱਟ ਤੇ ਰੱਖੜੀ ਬੰਨ੍ਹਦੇ ਆਏ ਆ ਨਾ ਤੁਸੀਂ।
ਭੈਣਾਂ ਕੋਲ ਨਾ ਹੀਰੇ ਰੱਖੜੀ ਬੰਨ੍ਹਣ ਵਾਸਤੇ ਕਲਾਈਆਂ ਬਥੇਰੀਆਂ ਹੁੰਦੀਆਂ ਨੇ, ਪਰ ਇੱਕ ਵਿਰਲੀ ਕਲਾਈ ਹੁੰਦੀ ਹੈ ਜਿਹੜੀ ਔਖੇ ਵੇਲੇ ਨਾ ਆਪਣੀ ਭੈਣ ਦਾ ਸਾਥ ਦੇਵੇ।
ਤੁਹਾਡੀ ਇੱਕ ਇੱਕ ਗੱਲ ਸੱਚੀ ਆ ਭੈਣੇ। ਤੁਹਾਡਾ ਔਖਾ ਟਾਈਮ ਆ ਨਾ ਖਤਮ ਕਰਨਾ, ਉਹ ਕਿੱਦਾਂ ਕਰਨਾ ਧਿਆਨ ਨਾਲ ਸੁਣ ਲਓ ਜਰਾ।
ਨਹੀਂ ਨਹੀਂ ਮਾਸੜ ਜੀ, ਮਾੜਾ ਟਾਈਮ ਅੱਗੇ ਵੀ ਕੱਢਦੇ ਆਏ ਆ, ਹੁਣ ਵੀ ਕੱਢ ਲਾਂਗੇ। ਸਾਨੂੰ ਕਿਸੇ ਦਾ ਅਹਿਸਾਨ ਨਹੀਂ ਚਾਹੀਦਾ। ਅਹਿਸਾਨ ਇਹੋ ਜਿਹੀ ਚੀਜ਼ ਆ ਜਿਹੜਾ ਇਨਸਾਨ ਇੱਕ ਵਾਰੀ ਕਰਦਾ ਹੈ ਤੇ ਪੂਰੀ ਜ਼ਿੰਦਗੀ ਸੁਣਾਉਂਦਾ ਹੈ।
ਪੁੱਤ, ਤੁਹਾਡਾ ਹੱਕ ਹੈ ਨਾ ਤੁਹਾਨੂੰ ਹੀ ਦਵਾਉਣਾ, ਮੈਂ ਤੁਹਾਡੇ ਤੇ ਅਹਿਸਾਨ ਨਹੀਂ ਕਰਨ ਲੱਗਾ। ਦੇਖ ਭੈਣ, ਜੇ ਮੈਂ ਉਹ ਚੀਜ਼ ਨਾ ਨਾ ਕੀਤੀ ਹੈ ਨਾ ਤੇ ਤੁਹਾਡਾ ਸਾਰਾ ਕੁਝ ਫੁੱਫੜ ਨੇ ਸਾਂਭ ਜਾਣਾ। ਉਹ ਫੁੱਫੜ ਨਹੀਂ ਹੈਗਾ, ਉਹ ਕੋਪਰਾ ਸੱਪ ਆ, ਉਹ ਆਪਣਾ ਬਣ ਕੇ ਡੱਸਣ ਨੂੰ ਫਿਰਦਾ।